ਕਿ ਫਿਰੋਜ਼ਪੁਰ ਦਾ ਤਹਿਸੀਲ ਕੰਪਲੈਕਸ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਕਿ ਰਜਿਸਟਰੀਆਂ ਜਿਹੜੀਆਂ NOC ਤੋਂ ਬਗੈਰ ਨਹੀਂ ਹੋਣਗੀਆਂ, ਪਰ ਧੜੱਲੇ ਤੋਂ ਬਗੈਰ ਹੁੰਦੀਆਂ ਨੇ ਔਰ ਲੋਕ ਕਰਵਾ ਕੇ ਜਾਂਦੇ, ਪਰ ਉਹਨਾਂ ਦੀਆਂ ਹੁੰਦੀਆਂ ਨੇ ਜਾਂ ਜਿਨ੍ਹਾਂ ਦੀ ਕੋਈ ਸਿਫਾਰਿਸ਼ ਹੁੰਦੀ ਜਾਂ ਕੋਈ ਤਾਲਮੇਲ ਕਿਸੇ ਹੋਰ ਚੀਜ਼ ਦਾ ਬੈਠਦਾ ਹੈ। ਅਸੀਂ ਗੱਲਬਾਤ ਕਰਾਉਂਦੇ ਹਾਂ ਤੁਹਾਨੂੰ, ਇੱਥੇ ਨਾਲ ਹੀ ਸਾਡੇ ਮੌਜੂਦ ਨੇ ਕਿ ਵਾਕਿਆ ਹੀ ਇਹ ਚੀਜ਼ ਹੁੰਦੀ ਹੈ ਕਿ ਨਹੀਂ ਹੁੰਦੀ। ਭਾਈ ਸਾਹਿਬ, ਕੀ ਲੱਗਦਾ ਤੁਹਾਨੂੰ ਵੀ ਰਜਿਸਟਰੀਆਂ ਜਿਹੜੀਆਂ ਉਹ ਬਗੈਰ NOC ਤੋਂ ਹੋ ਰਹੀਆਂ ਜਾਂ ਸਰਕਾਰ ਵੱਲੋਂ ਬੰਦ ਹੈ ਤੇ ਨਹੀਂ ਹੁੰਦੀਆਂ?
ਬਿਲਕੁਲ ਹੋ ਰਹੀਆਂ ਜੀ। ਬੜੀ ਮੋਟੀ ਮਾਇਆ ਇੱਥੇ ਚੱਲ ਰਹੀ ਹੈ, ਸਰੇਆਮ ਧੋਖਾ ਚ ਹੋ ਰਿਹਾ। ਜਿਹੜੇ ਇੱਥੇ ਤਿੰਨ ਚਾਰ ਬੰਦੇ ਇਹ ਜਿਹੇ ਸਪੈਸ਼ਲ ਰੱਖੇ ਨੇ ਜਿਨ੍ਹਾਂ ਦੀਆਂ ਰਜਿਸਟਰੀਆਂ ਖਾਸ ਬੰਦਿਆਂ ਦੀਆਂ ਹੋ ਰਹੀਆਂ ਨੇ, ਹੋਰ ਕਿਸੇ ਵਸੀਕੇ ਨਵੀਸ ਦੀਆਂ ਨਹੀਂ ਹੋ ਰਹੀਆਂ, ਦੋ ਤੋਂ ਤਿੰਨ ਬੰਦੇ ਰੱਖੇ।
ਕਾਰਨ ਕੀ ਹੈ ਵੀ ਉਹਨਾਂ ਦੀਆਂ ਖਾਸ ਹੀ ਹੋ ਰਹੀਆਂ, ਬਾਕੀਆਂ ਦੀ ਨਹੀਂ ਹੋ ਰਹੀ?
ਬਸ ਕਾਰਨ ਪਤਾ ਨਹੀਂ ਇਸ ਚੀਜ਼ ਦੀ ਸਾਨੂੰ ਅਜੇ ਤੱਕ ਕੋਈ
ਨਹੀਂ, ਮਤਲਬ ਕੀ ਕੋਈ ਸਿਫਾਰਿਸ਼ ਚੱਲ ਰਹੀ ਹੈ?
ਇਹ ਸਮਝ ਤੋਂ ਬਾਹਰ ਹੈ, ਤਿੰਨ ਤੋਂ ਚਾਰ ਬੰਦੇ ਨੇ ਜਿਹੜੇ ਕਰਾ ਰਹੇ ਨੇ ਬਸ, ਹੋਰ ਕਿਸੇ ਦੀ ਨਹੀਂ ਕਰ ਰਹੇ। ਵੱਡਾ ਰੌਲਾ ਹੈ ਪੈਸਿਆਂ ਤੋਂ ਬਗੈਰ, ਉਹ ਪੈਸਾ ਲੈ ਕੇ ਹੋ ਰਹੀ ਹੈ।
ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਜੀ, ਪੈਸਾ ਲੈ ਕੇ ਰਜਿਸਟਰੀ ਹੈ, ਬੜੇ ਹੀ ਲੋਕ ਇਸ ਤਰ੍ਹਾਂ ਦੇ ਤੇ ਤਹਿਸੀਲ ਚ ਆਉਂਦੇ ਨੇ ਉਮੀਦਾਂ ਦੇ ਨਾਲ ਕਿ ਸਰਕਾਰ ਕੰਮ ਕਰੇਗੀ। ਹਾਂਜੀ।
ਇਹਨਾਂ ਕੋਲ ਕੋਈ ਅਥਾਰਟੀ ਨਹੀਂ, ਜਿਹੜੇ ਮਰਜ਼ੀ ਕਮਰੇ 'ਚ ਚੈੱਕ ਕਰਾ ਲਓ, ਇਹਨਾਂ ਨੇ ਪੰਜ ਪੰਜ ਛੇ ਛੇ ਬੰਦੇ ਪਾਏ ਨੇ, ਸਰਕਾਰੀ ਰਿਕਾਰਡ ਉਹਨਾਂ ਦੇ ਕੋਲ ਹੈ। ਹੁਣੇ ਤੁਸੀਂ ਕੈਮਰੇ ਔਨ ਤੇ ਜਾ ਕੇ ਚੈੱਕ ਕਰ ਸਕਦੇ ਜੀ, ਕੋਈ ਅਥਾਰਟੀ ਨਹੀਂ ਕਿਸੇ ਬੰਦੇ ਨੂੰ ਪਾਉਣ ਦੀ। ਆਹ ਮੇਰਾ ਵਸੀਕਾ ਇੱਕ ਮੈਂ ਅਪਲਾਈ ਕੀਤਾ ਹੈ 1062, ਅੱਜ 15 ਦਿਨ ਹੋ ਗਏ ਨੇ ਮੈਨੂੰ ਵਸੀਕਾ ਜਿਹੜਾ ਮੈਂ ਅਪਲਾਈ ਕੀਤਾ, ਇਹਨਾਂ ਦਾ ਹੱਕ ਬਣਦਾ ਸਾਨੂੰ ਲਿਖ ਕੇ ਦੇਣ ਦਾ। ਇਹਨਾਂ ਨੇ ਅਜੇ ਤੱਕ ਕੁਛ ਨਹੀਂ ਸਾਨੂੰ ਲਿਖ ਕੇ ਦਿੱਤਾ। ਇਹ ਵਸੀਕੇ ਨੂੰ ਅੱਜ 15 ਦਿਨ ਹੋ ਗਏ ਨੇ, ਇੱਥੇ ਸ਼ਰੇਆਮ ਬਹਿੰਦੇ ਨੇ। ਬਿਲਕੁਲ ਗਲਤ 'ਚ ਬੰਦੇ ਬਹਿ ਕੇ ਰਜਿਸਟਰੀਆਂ ਕਰਦੇ ਨੇ, ਗਲਤ ਆਈਡੀਆਂ 'ਚ ਵੀ ਕੱਢਦੇ ਨੇ। ਸਾਡੇ ਕੋਲ ਪ੍ਰੂਫ ਵਿਦ ਸਾਰਾ ਕੁਝ ਹੈਗਾ। ਅਸੀਂ ਇਸ ਚੀਜ਼ ਦਾ ਪ੍ਰੂਫ ਦਾਂਗੇ, ਕੰਮ ਕਰਦੇ ਨੇ। ਸਾਡੇ ਕੋਲ ਵੀਡੀਓ ਨੇ, ਰਿਕਾਰਡਿੰਗਾਂ ਇੱਥੋਂ ਤੱਕ ਨੇ, ਅਸੀਂ ਬੰਦਿਆਂ ਨੂੰ, ਪ੍ਰਾਈਵੇਟਾਂ ਨੂੰ ਪੈਸੇ ਵੀ ਸੈਂਡ ਕੀਤੇ।
ਦੇਖੋ ਜੀ, ਕਿੱਡਾ ਵੱਡਾ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ ਹੈ। ਅਸੀਂ ਇਹਨਾਂ ਕੋਲ ਬਾਅਦ ਚ ਹੁਣ ਰਿਕਾਰਡਿੰਗਸ ਵੀ ਲਾਂਗੇ, ਸਾਰਾ ਕੁਝ ਲਾਂਗੇ, ਇਹਨਾਂ ਕੋਲ ਪ੍ਰੂਫ ਵੀ ਹੈਗੇ ਆ, ਪਰ ਤਹਿਸੀਲ ਹਮੇਸ਼ਾ ਸੁਰਖੀਆਂ 'ਚ ਰਹਿੰਦੀ ਹੈ ਔਰ ਉੱਥੇ ਉਹ ਕੰਮ ਨਹੀਂ ਹੁੰਦੇ। NOC ਦੇ ਬਹਾਨੇ ਕਈ ਤਰ੍ਹਾਂ ਦੇ ਆਬਜੈਕਸ਼ਨ ਜਿਹੜੇ ਆ ਉਹ ਲਗਾ ਦਿੱਤੇ ਜਾਂਦੇ ਆ ਵੀ ਇਸ ਤਰ੍ਹਾਂ ਰਜਿਸਟਰੀ ਨਹੀਂ ਹੋਏਗੀ। ਸਰਕਾਰ ਨੇ ਜਦੋਂ ਕਹਿ ਦਿੱਤਾ ਵੀ NOC ਤੋਂ ਬਗੈਰ ਰਜਿਸਟਰੀ ਨਹੀਂ ਹੋਣੀ ਤੇ ਕਿਸੇ ਦੀ ਹੋ ਜਾਏ ਤੇ ਦੂਸਰੇ ਬੰਦੇ ਦੀ ਨਾ, ਇਹਦਾ ਮਤਲਬ ਇਹ ਹੋਇਆ ਕਿ ਕਿਸੇ ਕੋਲ ਸਿਫਾਰਿਸ਼ ਨਹੀਂ ਹੈ ਤੇ ਰਜਿਸਟਰੀ ਕਦੀ ਵੀ ਨਹੀਂ ਹੋ ਸਕਦੀ।
ਆਹ ਜਿਹੜੀ ਰਜਿਸਟਰੀ ਹੈ, ਆਹ ਬੰਦਿਆਂ ਨੇ ਸਿੱਧੀ ਕਰਾਈ ਹੈ, ਇਹ ਰਜਿਸਟਰੀ 1062 ਹੈ ਜੀ ਵਸੀਕਾ। ਉਹ ਬੰਦੇ ਨੇ ਕਿਤੇ ਆਇਆ, ਬਾਈ ਚਾਂਸ ਉਹਦੀ ਰਜਿਸਟਰੀ ਸਿੱਧੀ ਲੰਘ ਗਈ। ਇੱਥੇ ਪ੍ਰਾਈਵੇਟ ਬੰਦੇ ਬੈਠੇ ਸੀ, ਸੋਨੂੰ ਨਹੀਂ ਬੈਠਾ, ਉਹਦੀ ਥਾਂ ਤੇ ਹੋਰ ਬੈਠੇ ਸੀ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਪੈਸੇ ਨਹੀਂ ਦਿੱਤੇ ਗਏ, ਉਹ ਬੰਦੇ ਨੂੰ ਪਰੇਸ਼ਾਨ ਕੀਤਾ ਗਿਆ। ਫਿਰ ਕਹਿੰਦੇ ਇਹ ਗਲਤ ਆਈਡੀ 'ਚ ਕਢਾਈ ਗਈ। ਇਹਨਾਂ ਦੀ ਮਿਲੀ ਭੁਗਤ ਦੇ ਨਾਲ ਗਲਤ ਆਈਡੀ 'ਚ ਕਢਾਈ ਗਈ। ਇਹਨਾਂ ਦੀ ਮਿਲੀ ਭੁਗਤ, ਪਹਿਲਾਂ ਫੋਟੋ ਕਿਸੇ ਹੋਰ ਆਈਡੀ 'ਚ ਕੀਤੀ ਗਈ, ਕੱਢੀ ਕਿਸੇ ਹੋਰ ਦੀ ਗਈ। ਇਹ ਆ ਮੇਰੇ ਕੋਲ ਵਸੀਕਾ, ਇਸ ਚੀਜ਼ ਦਾ ਪ੍ਰੂਫ ਵੀ ਹੈਗਾ, ਠੀਕ ਹੈ। ਇਹ ਤੋਂ ਬਾਅਦ ਇਹਨਾਂ ਨੇ ਡੀਸੀ ਨੂੰ ਇਨਕੁਆਇਰੀ ਲਿਖਤੀ ਉਹ
ਮੈਂ ਕਹਾਂਗਾ ਜੀ ਕੈਮਰਾਮੈਨ ਥੋੜਾ ਜਿਹਾ ਇਹਦੇ ਤੇ ਕੈਮਰਾ ਮਾਰਨ ਜੀ।
ਸਿਰਫ ਸਬੂਤ, ਇਹਨਾਂ ਦੀ ਮਿਲੀ ਭੁਗਤ ਨਾਲ ਗਲਤ ਆਈਡੀ 'ਚ ਕੱਢਤੀ। ਇਹ ਸਾਡਾ ਵਸੀਕਾ ਬਿਲਕੁਲ ਕੈਂਸਲ ਕਰਨ ਦੀ ਕਗਾਰ ਤੇ ਆ ਗਿਆ। ਹੁਣ ਇਹ ਕਹਿ ਰਹੇ ਨੇ ਇਹ ਗਲਤ ਹੋਇਆ, ਇਹ ਡਬਟ ਕੀਤਾ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਜਿਹੜਾ ਇਹਨਾਂ ਦਾ ਸਰਕਾਰੀ ਇਹ ਹੋਇਆ, ਇਹ ਡਬਟ ਕੀਤਾ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਜਿਹੜਾ ਇਹਨਾਂ ਦਾ ਸਰਕਾਰੀ ਇਹ ਅੰਗੂਠਾ ਹੈ, ਇਹ ਤਹਿਸੀਲਦਾਰ ਦੀ ਅੰਡਰ 'ਚ ਹੁੰਦਾ ਹੈ, ਕੋਈ ਨਹੀਂ ਉਹਨੂੰ ਚਲਾ ਸਕਦਾ ਜਿਹੜਾ ਸਰਕਾਰੀ ਹੁੰਦਾ ਹੈ। ਆਹ ਚੀਜ਼ ਸਰਕਾਰੀ ਦੇਖੋ, ਉਹ ਸਾਹਮਣੇ ਇਹ ਬੰਦੇ ਨੂੰ ਬਹਿਣ ਨਹੀਂ ਦਿੰਦੇ।
ਇਹ ਬੰਦੇ ਨੂੰ ਬਹਿਣ ਨਹੀਂ ਦਿੰਦੇ। ਇਹ ਬੰਦਾ ਇਸ ਵਕਤ ਮੌਕੇ ਤੇ ਆ, ਇਹਨੂੰ ਧੱਕੇ ਮਾਰ ਕੇ ਕੱਢਦੇ ਸ਼ਰੇਆਮ। ਇਹ ਬੰਦੇ ਦਾ ਕੋਈ ਗੁਨਾਹ ਨਹੀਂ। ਇਹਨੂੰ ਧਮਕੀਆਂ ਦਿੰਦੇ ਨੇ। ਇਹ ਬਲੱਡ ਦਾ ਮਰੀਜ਼ ਹੈ, ਇਹਨੂੰ ਧਮਕੀਆਂ ਕਰਕੇ ਪਾਸੇ ਕੀਤਾ ਜਾਂਦਾ ਹੈ, ਇਹਨੂੰ ਨਹੀਂ ਆਉਣ ਦਿੱਤਾ। ਜਦੋਂ ਹੁਣ ਤੁਹਾਨੂੰ ਮੈਂ ਦੱਸਣਾ, ਆਹ ਜਿਹੜਾ ਵਸੀਕਾ ਮੈਂ ਤੁਹਾਨੂੰ ਇਸ ਵਕਤ ਵਿਖਾ ਰਿਹਾ, ਇਹ ਬੰਦਿਆਂ ਨੇ ਸਿੱਧਾ ਉਹ ਬੰਦੇ ਨੇ ਖੁਦ ਰਜਿਸਟਰੀ ਲਿਖੀ, ਲੰਘ ਗਿਆ। ਜਦੋਂ ਵਸੀਕਾ ਲੰਘ ਗਿਆ, ਇਹਨਾਂ ਨੇ ਪਤਾ ਨਹੀਂ ਕੀਤਾ ਕਿਹੜੇ ਹਿਸਾਬ ਨਾਲ ਪ੍ਰਿੰਟ ਕਿਹੜੀ ਆਈਡੀ 'ਚ ਕਰਤਾ। ਹੁਣ ਇਹ ਵਸੀਕੇ ਨੂੰ ਕੈਂਸਲ ਕਰ ਰਹੇ ਨੇ ਕਿਉਂਕਿ ਅਸੀਂ ਇਹਨਾਂ ਨੂੰ ਰਿਸ਼ਵਤ ਨਹੀਂ ਦਿੱਤੀ।
ਸਿਰਫ ਪੈਸੇ ਨਾ ਦੇ ਕਰ
ਨਾ ਦੇਣ ਕਰਕੇ ਕਹਿੰਦੇ ਹੁਣ NOC ਤੋਂ ਬਗੈਰ ਲੰਘ ਚੁੱਕਿਆ ਇਹ। ਇਹ ਵਸੀਕੇ ਦਾ ਹੁਣ ਨਾਂ ਲੈਂਦੇ ਨੇ, ਇਹ NOC ਤੋਂ ਬਗੈਰ ਲੰਘ ਗਿਆ। ਘੱਟੋ ਘੱਟ ਮੈਂ 500 ਰਜਿਸਟਰੀ ਕੱਢ ਸਕਦਾ ਜਿਹੜੀ NOC ਤੋਂ ਬਗੈਰ ਲੱਗਦੀ। ਜਿਹੜੇ ਇਹਨਾਂ ਦੇ ਤਿੰਨ ਚਾਰ ਬੰਦੇ ਕਰਿੰਦੇ ਰੱਖੇ ਹੋਏ ਨੇ, ਸਾਰੀਆਂ NOC ਜਾਲੀ ਲਾਈਆਂ ਨੇ। ਜਿਹੜੀ ਮਰਜ਼ੀ ਚੈੱਕ ਰਿਕਾਰਡ ਦਾ ਕਰ ਲਓ, ਮੈਂ 100%, 100% ਇੱਥੇ ਕਹਿੰਦਾ ਜਾਲੀ NOC ਹੈ।
ਬੜਾ ਵੱਡਾ ਇਲਜ਼ਾਮ, ਬੜਾ ਵੱਡਾ ਖੁਲਾਸਾ ਇਹ ਹੈਗਾ ਕਿ ਰਜਿਸਟਰੀਆਂ ਜਿਹੜੀਆਂ
ਇਹ 1062 ਤੁਸੀਂ ਨੋਟ ਵੀ ਕਰ ਸਕਦੇ ਜੇ, 1062 ਵਸੀਕਾ ਆ ਲਓ ਜੀ। ਜਦੋਂ ਪੂਰਾ ਕੰਮ ਹੋ ਗਿਆ ਹੈ, ਉਦੋਂ ਬਾਅਦ ਇਹਨਾਂ ਨੇ ਸਾਡੇ ਤੋਂ ਪੈਸੇ ਦੀ ਮੰਗ ਕੀਤੀ ਗਈ ਹੈ, ਜਿਹੜੀ ਕਿ ਅਸੀਂ ਇਹਨਾਂ ਦੀ ਉਹਨਾਂ ਨੇ ਪੂਰੀ ਨਹੀਂ ਕੀਤੀ, ਜੋ ਬਲੱਡ ਦੇ ਮਰੀਜ਼ ਨੇ। ਇੱਕ ਮਿੰਟ, ਵਸੀਕਾ ਤੁਹਾਨੂੰ ਵਿਖਾਉਣਾ।
ਤੁਹਾਡੇ ਕਹਿਣ ਦਾ ਮਤਲਬ ਪੈਸਾ ਨਹੀਂ ਦਿੱਤਾ ਤੇ ਕੰਮ ਨਹੀਂ ਹੋਇਆ?
ਸਾਡੀ ਰਜਿਸਟਰੀ ਕੈਂਸਲ ਕਰਨ ਦੀ ਤਾਂ ਇਹਨਾਂ ਨੇ ਕੋਸ਼ਿਸ਼ ਕਰਤੀ ਜੀ। ਆ ਜਿਹੜਾ ਅਸੀਂ ਵਸੀਕਾ ਕੀਤਾ ਹੈ, ਕਹਿੰਦੇ ਸਾਡੇ ਕੋਲ ਹੀ ਨਹੀਂ ਹੈਗਾ ਜੀ। ਆਹ ਵੇਖੋ ਜੀ, ਆਹ 1000 ਤੇ 62 ਵਸੀਕਾ ਜੀ। ਆਹ ਲਓ, ਆਹ ਲਓ ਜੀ, ਇਹਦਾ ਚੰਗੀ ਤਰ੍ਹਾਂ ਵੇਖ ਲਓ।
ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਜੀ ਇਹਦੀ ਇੱਕ ਵਾਰੀ ਫੋਟੋ ਲਿੱਤੀ ਜਾਵੇ।
ਇਹਦੀ ਨਕਵਾਰੀ ਕੀਤੀ। ਹੁਣ ਇਹਨਾਂ ਨੇ ਕੀ ਕਰਤਾ ਜੀ? ਕਹਿੰਦੇ ਜੀ ਅਸੀਂ ਨਕਵਾਰੀ ਲਾਤੀ ਹੈ, ਵਸੀਕਾ ਗਲਤ ਹੋ ਗਿਆ। ਤਹਿਸੀਲਦਾਰ ਦੀਆਂ ਅੱਖਾਂ ਦੇ ਸਾਹਮਣੇ ਰਜਿਸਟਰੀ ਹੁੰਦੀ ਏ, ਤਹਿਸੀਲਦਾਰ ਦੀ ਸਾਹਮਣੇ ਫੋਟੋ ਹੁੰਦੀ ਏ, ਕਿਸੇ ਹੋਰ ਆਈਡੀ 'ਚ ਨਿਕਲਦਾ, ਜ਼ਿੰਮੇਦਾਰ ਕੌਣ ਹੈ ਜੀ? ਪ੍ਰਸ਼ਾਸਨ ਕਿ ਅਸੀਂ? ਅਸੀਂ ਉਸ ਆਈਡੀ ਤੇ ਕਦੀ ਨਹੀਂ ਬਹਿ ਸਕਦੇ। ਉਹ ਥਾਂ ਤੇ ਇਹਨਾਂ ਦੇ ਕੈਮਰੇ ਚੈੱਕ ਕਰਾ ਲਓ, ਉਸ ਸਮੇਂ ਦੇ ਇਹਨਾਂ ਦੇ ਕੈਮਰਿਆਂ ਦੇ ਵਿੱਚ ਰਿਕਾਰਡਿੰਗ ਹੈ ਜਿਸ ਵਕਤ ਉਹ ਰਜਿਸਟਰੀ ਹੋਈ। ਇਹ ਉਹ ਸਾਨੂੰ ਆਈਡੀ ਬਾਰੇ ਕੁਝ ਨਹੀਂ ਪਤਾ, ਸਾਹਿਬ ਦੇ ਗੁੱਠੇ ਤੋਂ ਬਗੈਰ ਨਹੀਂ ਚੱਲ ਸਕਦੀ। ਕਿਉਂ ਦੋ ਆਈਡੀਆਂ ਚੱਲਦੀਆਂ ਜੋ ਸਾਡਾ ਕੀ ਕਹਿਣਾ?
ਬੜੇ ਵੱਡੇ, ਬੜੇ ਵੱਡੇ ਜਿਹੜੇ ਆ ਉਹ ਇਲਜ਼ਾਮ ਲਗਾਏ ਜਾ ਰਹੇ ਨੇ। ਤਹਿਸੀਲ ਕੰਪਲੈਕਸ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ, ਜਿਸ ਤਰ੍ਹਾਂ ਹੀ ਸ਼ੁਰੂਆਤੀ ਵੀ ਇਹ ਗੱਲ ਕਹੀ ਹੈ ਕਿ ਪੈਸੇ ਤੋਂ ਬਿਨਾਂ ਲੋਕ ਕਹਿੰਦੇ ਪਏ ਆ, ਅਸੀਂ ਨਹੀਂ ਕਹਿ ਰਹੇ, ਲੋਕ ਕਹਿ ਰਹੇ ਆ ਕਿ ਪੈਸੇ ਤੋਂ ਬਿਨਾਂ ਕੰਮ ਜਿਹੜੇ ਉਹ ਨਹੀਂ ਹੁੰਦੇ ਆ। ਜਿਸ ਤਰ੍ਹਾਂ ਕਿ ਇਹਨਾਂ ਭਾਈ ਸਾਹਿਬ ਨੇ ਵੀ ਦੱਸਿਆ ਕਿ ਮੇਰਾ ਕੰਮ ਵੀ ਤਾਂ ਨਹੀਂ ਹੋਇਆ ਕਿ ਪੈਸੇ ਨਹੀਂ ਦਿੱਤੇ ਗਏ। ਨਾਲ ਨਾਲ ਹੁਣ ਨਾਇਬ ਸਾਹਿਬ ਬੈਠੇ ਨੇ ਇੱਥੇ, ਗੱਲਬਾਤ ਉਹਨਾਂ ਨਾਲ ਵੀ ਕਰ ਲਾਂਗੇ। ਤੁਸੀਂ ਦੇਖੋ, ਜਗਤਾਰ ਸਿੰਘ ਨਾਇਬ ਤਹਿਸੀਲਦਾਰ ਇੱਥੇ ਬੈਠੇ ਨੇ, ਇਹਨਾਂ ਨਾਲ ਹੀ ਗੱਲਬਾਤ ਕਰਦੇ ਆ। ਤੇ ਲੋਕ ਕਹਿ ਰਹੇ ਆ ਕਿ ਰਜਿਸਟਰੀਆਂ ਇੱਥੇ ਤਹਿਸੀਲ ਕੰਪਲੈਕਸ NOC ਤੋਂ ਬਗੈਰ ਹੋ ਰਹੀਆਂ, ਕੀ ਸੱਚ ਹੈ, ਗਲਤ?
ਬਿਲਕੁਲ ਗਲਤ ਹੈ ਜੀ। ਹਦਾਇਤਾਂ ਤੋਂ ਬਾਹਰ ਜਾ ਕੇ ਕੁਝ ਵੀ ਨਹੀਂ ਹੋ ਰਿਹਾ।
ਜਿੰਨੀਆਂ ਰਜਿਸਟਰੀਆਂ ਨਾਇਬ ਸਾਹਿਬ ਹੋ ਰਹੀਆਂ ਨੇ, ਉਹ ਸਾਰੀਆਂ NOC ਦੇ ਨਾਲ ਹੋ ਰਹੀਆਂ?
ਸਾਰੀਆਂ ਤੇ ਜ਼ਰੂਰਤ ਨਹੀਂ ਹੁੰਦੀ ਜੀ NOC ਦੀ। ਜਿੰਨਾ ਤੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ NOC ਦੀ ਜ਼ਰੂਰਤ ਹੈ, ਉਹਨਾਂ ਤੇ ਲੱਗਦੀ ਹੈ।
ਜਿਹੜੀਆਂ ਅਨਆਥੋਰਾਈਜ਼ਡ ਕਲੋਨੀਆਂ ਨੇ, ਕੀ ਉਹਨਾਂ ਦੀਆਂ ਰਜਿਸਟਰੀਆਂ ਜਿਹੜੀਆਂ ਕਿ ਉਹ NOC ਤੋਂ ਬਿਨਾਂ ਹੋ ਰਹੀਆਂ?
ਅਨਆਥੋਰਾਈਜ਼ਡ ਕਲੋਨੀ ਦੀ ਹੋ ਹੀ ਨਹੀਂ ਸਕਦੀ ਜੀ ਬਿਨਾਂ ਤੋਂ NOC ਤੋਂ।
ਸਤੀਏ ਵਾਲਾ ਕਿਸ ਹੱਦ ਚ ਆਉਂਦਾ ਹੈ? ਅਨਆਥੋਰਾਈਜ਼ ਆਉਂਦਾ ਕਿ ਆਥੋਰਾਈਜ਼ ਆਉਂਦਾ?
ਜਿਹੜੀਆਂ ਵੀ ਕਲੋਨੀਆਂ ਆਥੋਰਾਈਜ਼ ਨੇਗੀਆਂ, ਉਹਨਾਂ ਦੀ ਲਿਸਟ ਸਾਡੇ ਕੋਲ ਹੈਗੀ ਹੈ ਜੀ, ਬਣੀ ਹੋਈ ਹੈ। ਜਿਹੜੀਆਂ ਉਸ ਲਿਸਟ ਦੇ ਮੁਤਾਬਕ ਆਥੋਰਾਈਜ਼ ਨੇਗੀਆਂ, ਉਹਨਾਂ ਦੀ ਕੋਈ
ਤੁਹਾਡੇ ਦਫ਼ਤਰ ਦੇ ਬਾਹਰ ਹੁਣੇ ਸਾਡੀ ਖਬਰ ਕਰਦੇ ਕਰਦੇ ਇੱਕ ਪਰਸਨ ਆਏ ਤਾਂ ਉਹਨਾਂ ਨੇ ਕਿਹਾ ਜੀ ਮੇਰਾ ਜਿਹੜਾ ਉਹ ਮੈਨੂੰ ਇਸ ਕਰਕੇ ਮੋੜ ਦਿੱਤਾ ਗਿਆ, ਮੇਰਾ ਕੰਮ ਨਹੀਂ ਹੋਇਆ ਕਿਉਂਕਿ ਮੇਰੇ ਕੋਲ ਪੈਸੇ ਦੀ ਡਿਮਾਂਡ ਕੀਤੀ ਗਈ।
ਬਿਲਕੁਲ ਗਲਤ ਹੈ ਜੀ। ਮੈਨੂੰ ਦੱਸ ਦੇਣ ਕਿ ਕਿਹਨੇ ਕੀਤੀ ਹੈ, ਆਪਾਂ ਕਾਰਵਾਈ ਕਰਾਂਗੇ।
2 ਦਿਨ ਲਗਾਤਾਰ ਤੋਂ ਜਿਹੜੀ ਹੈ ਉਹ ਖਬਰਾਂ ਵੀ ਜਿਹੜੀਆਂ ਪ੍ਰਕਾਸ਼ਿਤ ਹੋ ਰਹੀਆਂ ਨੇ ਪੇਪਰ ਵੱਡਿਆਂ 'ਚ ਕਿ ਇਹ ਕੰਮ ਹੋ ਰਹੇ ਨੇ ਇੱਥੇ ਔਰ ਬਕਾਇਦਾ ਰਜਿਸਟਰੀਆਂ ਨਾਲ ਲੱਗੀਆਂ, ਫੋਟੋਆਂ ਰਜਿਸਟਰੀਆਂ ਦੀਆਂ ਨਾਲ ਹੋਈਆਂ ਨੇ।
ਮੈਨੂੰ ਅਗਰ ਕਿਸੇ ਤੋਂ ਕਿਸੇ ਨੇ ਵੀ ਕੋਈ ਡਿਮਾਂਡ ਕੀਤੀ ਹੈ ਜੀ, ਮੈਨੂੰ ਆ ਕੇ ਦੱਸੇ।
ਪਰਸਨ ਇੱਥੇ ਕਮਰੇ 'ਚ ਆ ਚੁੱਕੇ ਨੇ ਜਿਹੜੇ ਕਿ ਜਿਨ੍ਹਾਂ ਨੂੰ ਡਿਮਾਂਡ ਕੀਤੀ ਗਈ ਹੈ ਪੈਸੇ ਦੀ। ਨਾਇਬ ਸਾਹਿਬ ਕਹਿ ਰਹੇ ਜੀ ਤੁਸੀਂ ਕਿਸੇ ਨੂੰ ਪੈਸੇ ਡਿਮਾਂਡ ਨਹੀਂ ਕੀਤੀ।
ਆਹ 1062 ਵਸੀਕਾ ਜੀ। ਦੋ ਇਹ ਸਰਕਾਰੀ ਇਹ ਇਸ ਸਮੇਂ ਅਫਸਰ ਨੇ ਜਿਹੜਾ ਇਹਨਾਂ ਦੀ ਫੋਟੋ ਖਿੱਚ ਰਿਹਾ, ਇਹਨਾਂ ਦੇ ਸਾਹਮਣੇ ਫੋਟੋ ਖਿੱਚੀ, ਕਿਸੇ ਹੋਰ ਆਈਡੀ ਕਿਵੇਂ ਚੱਲ ਸਕਦੀ? ਪਹਿਲਾਂ ਸਾਨੂੰ ਇਸ ਗੱਲ ਦਾ ਜਵਾਬ ਇਹਨਾਂ ਤੋਂ, ਇਹ ਸਾਨੂੰ ਇਹ ਦੱਸਣ ਵੀ ਉਹ ਆਈਡੀ ਹੋਰ ਕਿਵੇਂ, ਦੋ ਆਈਡੀਆਂ ਕਿਵੇਂ ਖੋਲ ਸਕਦੀਆਂ ਇੱਕ ਇੱਕ ਤਹਿਸੀਲਦਾਰ ਕੋਲ?
ਲਓ ਜੀ, ਮੈਂ ਜਵਾਬ ਦੇ ਮੈਂ ਇਹਦਾ ਜਵਾਬ
ਚਲੋ, ਇਹ ਤਾਂ ਗੱਲ ਆਪਣਾ ਅਫੀਸ਼ੀਅਲ ਚੀਜ਼ ਹੈ, ਆਪਾਂ ਉਸ ਚੀਜ਼ ਨੂੰ ਨਹੀਂ ਕਰਾਂਗੇ ਕਿਉਂਕਿ ਉਹ
ਨਹੀਂ ਨਹੀਂ ਨਹੀਂ, ਇਹ ਜਿਹੜਾ 1062 ਹੈ, ਸਿਰਫ ਇਹ ਆ, ਮੈਂ ਪੈਸੇ ਸਾਡੇ ਤੋਂ ਨਹੀਂ ਦਿੱਤੇ ਗਏ, ਬੰਦੇ ਨੇ ਸਿੱਧੀ ਰਜਿਸਟਰੀ ਸਹੀ ਕਰਾਈ, ਉਹ ਤੋਂ ਬਾਅਦ ਇਹਨੂੰ ਗਲਤ ਆਈਡੀ ਦਾ ਰੂਪ ਦਿੱਤਾ ਗਿਆ। ਸਾਨੂੰ ਨਹੀਂ ਪਤਾ ਇੱਥੇ ਗਲਤ ਆਈਡੀਆਂ ਕੌਣ ਚਲਾ ਰਿਹਾ।
ਦੇਖੋ, ਇਹ ਇਲਜ਼ਾਮ ਨੇ, ਅਸੀਂ ਪਹਿਲੇ ਕਹਿ ਰਹੇ ਇਹਨਾਂ ਵੱਲੋਂ ਲਗਾਏ ਜਾ ਰਹੇ ਨੇ। ਨਾਇਬ ਸਾਹਿਬ ਕਹਿ ਰਹੇ ਕਿ ਐਸਾ ਕੁਝ ਨਹੀਂ ਹੋਇਆ। ਹੋਰ ਵੀ ਕਰਨਾ।
ਤੁਹਾਨੂੰ ਮੈਂ ਇਲਜ਼ਾਮ ਸ਼ਰੇਆਮ ਲਾਉਣਾ, ਇਹ ਰਜਿਸਟਰੀਆਂ ਦੋ ਬੰਦੇ ਕਢਾਉਂਦੇ, ਇਹਦੇ ਸਾਈਨ ਹੋਏ ਨੇ ਸੀ। ਇਹ ਸਿਰਫ ਦੋ ਬੰਦੇ ਇਹਨਾਂ ਨੇ ਰੱਖੇ ਨੇ ਜੀ ਇੱਥੇ ਰਜਿਸਟਰੀਆਂ ਕਰਾਉਣ ਵਾਲੇ, ਬਾਕੀ ਕੋਈ ਬੰਦੇ ਦੀ ਰਜਿਸਟਰੀ ਨਹੀਂ ਕਰਦੀ। ਇਹ ਰਜਿਸਟਰੀ ਉਹਨਾਂ ਕੋਲ ਜਦੋਂ ਵੀ ਜਾਂਦੀ ਏ, ਜੇ ਰਜਿਸਟਰੀ ਉਹਨਾਂ ਕੋਲ ਚਲੀ ਜਾਂਦੀ, ਇਹਦੇ ਸਾਈਨ ਵੀ ਹੋ ਜਾਂਦੇ। ਉਹ ਬਾਹਰ ਮੈਨੂੰ ਛਾਤੀ ਤੇ ਹੱਥ ਮਾਰ ਕੇ ਬੰਦਾ ਕਹਿ ਰਿਹਾ, ਮੈਂ ਤੇਰੇ ਸਾਈਨ ਕਰਾ ਕੇ ਬਾਹਰ ਲਿਆ ਦਾਂਗਾ, ਤੈਨੂੰ 15 ਤਰੀਕ ਨੂੰ ਰਜਿਸਟਰੀ ਮਿਲੇਗੀ, ਤੈਨੂੰ ਇਹ ਤਰੀਕ ਨੂੰ ਰਜਿਸਟਰੀ ਮਿਲੂਗੀ। ਉਹ ਬੰਦਾ ਕਿਹੜੇ ਬੇਸ ਤੇ ਕਹਿ ਰਿਹਾ? ਉਹ ਬੰਦੇ ਕੋਲ ਕੋਈ ਅਥਾਰਟੀ ਨਹੀਂ ਗੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ।
ਸਰ, ਲਗਾਤਾਰ ਜਿਹੜੀ ਹੈ ਗੱਲਾਂ ਆ ਰਹੀਆਂ ਤਹਿਸੀਲ ਦੇ ਵਿੱਚ ਜਿਹੜੀ ਹੈ NOC ਤੋਂ ਬਿਨਾਂ ਦੀਆਂ ਰਜਿਸਟਰੀਆਂ ਲਗਾਤਾਰ ਹੋ ਰਹੀਆਂ ਸਰ, ਕੀ ਇਹ ਸੱਚ ਹੈ ਸਰ?
ਨਹੀਂ, ਜਿਹੜੀਆਂ ਰਜਿਸਟਰੀਆਂ ਹੋ ਰਹੀਆਂ ਤਹਿਸੀਲ ਦੇ ਵਿੱਚ, ਉਹ ਰੂਲਾਂ ਮੁਤਾਬਕ ਹੀ ਹੋ ਰਹੀਆਂ। ਜਿਹੜੀਆਂ ਨਾਲ NOC ਦੀ ਲੋੜ ਆ, ਉਹ NOC ਨਾਲ ਹੋ ਰਹੀਆਂ, ਜਿਨ੍ਹਾਂ ਨਾਲ ਨਹੀਂ NOC ਦੀ ਲੋੜ, ਉਹੀ ਹੋ ਰਹੀਆਂ ਬਿਨਾਂ NOC ਤੋਂ।
ਸਰ, ਨੋਟੀਫਿਕੇਸ਼ਨ ਕੋਈ ਆਇਆ ਐਸਾ ਸਰਕਾਰ ਵੱਲੋਂ ਕਿ NOC ਜ਼ਰੂਰੀ ਨਹੀਂ ਹੈਗੀ?
ਨਹੀਂ, NOC ਜਿਹਨਾਂ ਕੇਸਾਂ 'ਚ ਜ਼ਰੂਰੀ ਆ, ਉਹਨਾਂ ਨੂੰ ਲੱਗਣੀ ਲੱਗਣੀ ਆ।
ਤੇ ਸਰ, ਜਿਹੜੀ ਬਾਰ-ਬਾਰ ਸ਼ਿਕਾਇਤਾਂ ਜਿਹੜੀਆਂ ਲੋਕਾਂ ਦੀਆਂ ਨੇ ਵੀ ਰਜਿਸਟਰੀਆਂ ਜਿਹੜੀਆਂ ਇੱਥੇ ਹੋ ਰਹੀਆਂ ਨੇ ਤੇ ਉਹ ਕਿਉਂ ਕਿਵੇਂ ਹੋ ਰਹੀਆਂ ਸਰ, ਜਦ ਕਿ NOC ਜ਼ਰੂਰੀ ਔਰ NOC ਤੋਂ ਬਿਨਾਂ ਰਜਿਸਟਰੀਆਂ ਵੀ ਹੋ ਰਹੀਆਂ ਨੇ?
ਨਹੀਂ, ਕਈ ਰਜਿਸਟਰੀਆਂ ਨਾਲ NOC ਦੀ ਜ਼ਰੂਰਤ ਨਹੀਂ ਹੁੰਦੀ, ਜਿੱਦਾਂ ਕੋਈ ਇੱਕ ਕਨਾਲ ਤੋਂ ਜ਼ਿਆਦਾ ਵੱਡੀ ਜਗ੍ਹਾ ਆ, ਉਹਦੇ ਨਾਲ NOC ਦੀ ਲੋੜ ਨਹੀਂ ਹੁੰਦੀ।
ਜਿਹੜੀਆਂ ਸਰ ਅਨਆਥੋਰਾਈਜ਼ ਕਲੋਨੀਆਂ ਨੇ, ਉਹਨਾਂ ਬਾਰੇ ਸਰ ਕਿਵੇਂ ਕੀ ਕਹਿ?
ਉਹਨਾਂ ਦੀਆਂ ਰਜਿਸਟਰੀਆਂ ਬਿਨਾਂ NOC ਤੋਂ ਨਹੀਂ ਹੋ ਰਹੀਆਂ।
ਤੇ ਸਰ, ਅਗਰ ਮੰਨ ਲਓ ਜੇ ਹੋ ਰਹੀਆਂ ਤੇ ਜੇ ਉਹਦੇ 'ਚ ਕੋਈ ਦੋਸ਼ੀ ਹੁੰਦੇ ਕਾਰਵਾਈ ਹੋਏਗੀ ਸਰ?
ਬਿਲਕੁਲ ਜੀ, ਜੇ ਕੋਈ ਗਲਤ ਕਰੂਗਾ ਤਾਂ ਕਾਰਵਾਈ ਤਾਂ ਹੋਣੀ ਹੈ।
मैम, अनऑथराइज कॉलोनी की रजिस्ट्रियां जो है लगातार हो रही हैं, ऐसा हमें ये मसला है कि आपके ध्यान में कुछ ऐसा है?
देखिए जी, अभी तक तो ऐसा कोई मसला हमारे ध्यान में नहीं है, लेकिन क्योंकि आपने बताया है तो इसकी जो है वो हम छानबीन करके और आगे जो भी रजिस्ट्रीज हुई हैं कुछ डेट्स पे, वो सरप्राइज चेक करके, इसको पता करके और फिर आपको बता पाएंगे।
ਮੈਮ, ਜੇ ਸਪੋਜ਼ ਕੋਈ ਪ੍ਰੂਫ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਸਾਹਮਣੇ ਆ ਜਾਂਦੀ ਹੈ ਕਿ ਵਾਕਿਆ ਹੀ ਇਸ ਤਰ੍ਹਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਔਰ ਰਜਿਸਟਰੀਆਂ ਜਿਹੜੀਆਂ ਉਹ ਅਨਆਥੋਰਾਈਜ਼ਡ ਕਲੋਨੀ ਦੀਆਂ ਹੀ ਹੋਈਆਂ, ਤੇ ਉਸ ਤੋਂ ਬਾਅਦ ਮੈਮ ਕੀ ਕਾਰਵਾਈ ਹੋ ਸਕਦੀ
ਉਸ ਤੋਂ ਬਾਅਦ ਜੋ ਜੀ ਸਟਾਫ ਰਜਿਸਟ੍ਰੇਸ਼ਨ 'ਤੇ ਇਨਵੋਲਵਡ ਹੈਗਾ ਤੇ ਸਾਰੇ ਆਫਿਸਰਸ ਜੋ ਹੈਗੇ ਆ, ਉਹਨਾਂ ਨੂੰ ਰਿਸਪੌਂਸਿਬਲ ਜਿਹੜਾ ਰਿਸਪੌਂਸਿਬਿਲਟੀ ਉਹਨਾਂ ਦੀ ਫਿਕਸ ਕੀਤੀ ਜਾਏਗੀ, ਜੇਕਰ ਇੱਦਾਂ ਦੀ ਕੋਈ ਰਜਿਸਟਰੀ ਹੋਈ ਹੈ ਤਾਂ।
ਹੈ? ਮੈਮ, ਹਮੇਸ਼ਾ ਤਹਿਸੀਲ ਕੰਪਲੈਕਸ ਹੀ ਕਿਉਂ ਇੰਨੀ ਸੁਰਖੀਆਂ ਵਿੱਚ ਰਹਿੰਦਾ ਜੀ ਇਸ ਚੀਜ਼ਾਂ ਨੂੰ ਲੈ ਕੇ?
ਤਹਿਸੀਲ ਕੰਪਲੈਕਸ 'ਚ ਸਾਰੀਆਂ ਰਜਿਸਟਰੀਜ਼ ਹੁੰਦੀਆਂ ਜੀ ਤੇ ਸੁਰਖੀ ਵਿੱਚ ਰਹਿਣ ਦਾ ਜਿਹੜਾ ਹੈਗਾ ਉਹ ਉਹਨਾਂ ਦਾ ਬਣਦਾ ਹੀ ਹੈ, ਕਿਉਂਕਿ ਜੋ ਵੀ ਕੰਮ ਹੁੰਦੇ ਨੇ, ਕੁਝ ਕੰਮ ਜਿਹੜੇ ਹੈਗੇ ਆ ਉਹ, ਕਿਉਂਕਿ ਜਿਹੜੀਆਂ ਰਜਿਸਟਰੀਜ਼ ਵਗੈਰਾ ਹੈਗੀਆਂ ਉਹ ਸਾਰੀਆਂ ਮਨੀ ਰਿਲੇਟਡ ਕੰਮ ਨੇ, ਤੇ ਇਸ ਕਰਕੇ ਜਿੱਥੇ ਪੈਸੇ ਇਨਵੋਲਵ ਹੋ ਜਾਂਦੇ ਆ ਉੱਥੇ ਕੁਛ ਨਾ ਕੁਛ ਜਿਹੜੀ ਹੈਗੀ ਆ ਸੁਰਖੀਆਂ 'ਚ ਰਹਿਣ ਦਾ ਬਣਦਾ ਹੀ ਹੈ ਕਿ ਹਰੇਕ ਆਫਿਸ ਦਾ, ਤੇ ਇਸ ਕਰਕੇ ਤਹਿਸੀਲ ਆਫਿਸ ਥੋੜ੍ਹਾ ਜ਼ਿਆਦਾ ਹੈਗਾ। ਵੈਸੇ ਇੰਨੀ ਕੋਈ ਜ਼ਿਆਦਾ, ਕਿਉਂਕਿ ਸਰਕਾਰ ਦੀ ਕਾਫੀ ਸਖਤੀ ਹੈ NOCs ਵਗੈਰਾ 'ਤੇ, ਤੇ ਇਸ ਕਰਕੇ ਇੰਨੇ ਵੱਡੇ ਲੈਵਲ ਦਾ ਕੁਛ ਨਹੀਂ ਹੈ। ਜੇ ਇੱਕ ਅੱਧੀ ਕੋਈ ਚੀਜ਼ ਨਿਕਲ ਆਉਂਦੀ ਹੈ ਤਾਂ ਅਸੀਂ ਜਿਹੜਾ ਪ੍ਰੋਪਰ ਦੀ ਇਨਕੁਆਇਰੀ ਕਰਕੇ ਤੇ ਜੋ ਵੀ ਰਿਸਪੌਂਸਿਬਿਲਟੀ ਉਹ ਜ਼ਰੂਰ ਫਿਕਸ ਕਰਾਂਗੇ ਜੀ।